ਡੱਲੇਵਾਲ ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma, ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂ। ਤੁਸੀਂ ਦੱਸੋ, ਤੁਸੀਂ ਕੀ ਕਰ ਰਹੇ ਹੋ ਬਤੌਰ ਪੰਜਾਬ ਸਰਕਾਰ? ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ, ਪੰਜਾਬ ਦੇ ਕਿਸਾਨ ਲੱਖਾਂ ਦੀ ਤਾਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ, ਇੱਕ ਆਦਮੀ ਮਰਨ ਵਰਤ ਤੇ ਬੈਠਾ 43ਵੀਂ, 47ਵੀਂ ਕਿ 48ਵੀਂ ਦਿਨ ਦੇ ਵਿੱਚ, ਤੁਸੀਂ ਦੱਸੋ ਭਗਵੰਤ ਮਾਨ ਦਾ ਤੁਹਾਡਾ ਕੀ ਰੋਲ ਹੈ ਸਾਰੇ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏਜ਼ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀ? ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲੇ ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ। ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ, ਅੱਜ ਤੱਕ ਉਹ ਵਿਚਾਰੇ ਧੱਕੇ ਖਾ ਰਹੇ ਨੇ। ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਰਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ, ਇਹ ਸਦਨ, ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ, ਇਹ ਸੱਦਦੇ ਨਹੀਂ ਜੀ, ਇਹ ਲੋਕਾਂ ਦੇ ਪੱਖ ਦੇ ਮਸਲੇ ਨਹੀਂ ਕਰਦੇ। ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ, ਮਾਰਕ ਮਾਈ ਵਰਡਸ, ਪਿਛਲੇ ਪੂਰੇ ਸਾਲ ਵਿੱਚ ਸਿਰਫ ਦੋ ਸੈਸ਼ਨ ਹੋਏ ਨੇ। ਬਜਟ ਇਜਲਾਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ, ਅਗਰ ਇਹਨਾਂ ਦਾ ਵਸ ਚੱਲੇ ਸ਼ਾਇਦ ਉਹ ਵੀ ਨਾ ਕਰਨ। ਦੂਸਰਾ ਇਹਨਾਂ ਨੇ ਸੈਪਟੈਂਬਰ ਚ ਕੀਤਾ ਐਵੇਂ ਇੱਕ ਦੋ ਦਿਨ ਦਾ ਸੈਸ਼ਨ। ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਤੋਂ? 13 ਸਿਟਿੰਗਸ, ਓਨਲੀ 13 ਸਿਟਿੰਗਸ। ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ, ਹਰ ਸਾਲ, ਚਲੋ ਉਹ ਵੀ ਘੱਟ ਮੈਂ ਸਮਝਦਾ, 25, 30, 35 ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ। ਕੋਈ ਕੁਝ ਕਿਸੇ ਡਿਸਕਸ ਨਹੀਂ ਹੋ ਰਿਹਾ, ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ, ਬਸ ਸਿਰਫ ਇੱਕੋ ਕਹੀ ਜਾਂਦੇ ਦਿੱਲੀ ਮਾਡਲ, ਦਿੱਲੀ ਮਾਡਲ। ਔਰ ਦਿੱਲੀ ਮਾਡਲ ਤੁਸੀਂ ਦੇਖ ਲਿਆ ਕਿ ਫਲੌਪ ਸ਼ੋ ਹੋ ਚੁੱਕਾ ਵਾ। ਸਾਡੇ ਅਖਬਾਰਾਂ ਚੱਕ ਲਓ ਅੱਜ ਦੀਆਂ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਹੈ ਇਸ ਵਰ੍ਹੇ ਵਿੱਚ। ਸੋ ਦਿੱਲੀ ਮਾਡਲ ਉਧਰ ਫਲੌਪ ਹੋ ਗਿਆ ਇਹਨਾਂ ਦਾ। ਆ ਮੇਰੇ ਕੋਲ ਇੱਕ ਨਾ ਹਾਈਡਰੋ ਪੰਜਾਬ ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ, I can show it you also. ਇਹਦੇ ਚ ਕੀ ਆਇਆ ਵਾ? ਇਹਦੇ ਚ ਕਮੇਟੀ ਨੇ ਪੁੱਛਿਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਆਹ ਕੱਸੀਆਂ ਕੁੱਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾਂ ਬਣਾ ਰਹੇ ਹਾਂ ਕੱਸੀਆਂ ਮਾਲਵੇ ਰੀਜਨ ਦੇ ਵਿੱਚ, ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ ਪੰਜਾਬ ਦਾ ਜ਼ਮੀਨੀ ਪਾਣੀ ਉਹ ਉੱਪਰ ਆਇਆ। ਆ ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ, JDA ਦੀ। ਉਹ ਕੀ ਕਹਿੰਦਾ? Just few lines. Pre-monsoon analysis report of 2023-24 of districts of Malwa region, copy attached, shows in general lowering of groundwater Pre-monsoon groundwater analysis report of 23-24 depicts that groundwater level fell during 2023-24. In column 6 of the report is much higher in all districts than the average 10 years groundwater fall. ਕੀ ਮਤਲਬ ਕਿ ਜਿੰਨਾ ਜ਼ਮੀਨੀ ਪਾਣੀ ਜਿਹੜਾ ਉਹਦਾ ਸਤਰ ਸੀਗਾ, ਜਿੰਨਾ 10 ਸਾਲ ਚ ਘਟਿਆ, ਉਹਦੇ ਨਾਲੋਂ ਵੱਧ ਆ ਜਿਹੜਾ 2023-24 ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ। ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ? Where are they all this? ਇੱਕ ਇਹਦੇ ਨਾਲ ਮੈਂ ਹੋਰ ਅੱਗੇ ਅਟੈਚ ਕਰੂੰਗਾ ਗੱਲ, 1 ਲੱਖ ਕਰੋੜ ਦਾ ਕਰਜ਼ਾ। ਜਿਹੜੇ ਕਹਿੰਦੇ ਸੀ ਅਸੀਂ ਇੰਪਰੂਵਮੈਂਟ ਲੈ ਕੇ ਆਵਾਂਗੇ, ਅਸੀਂ ਸਾਦੇ ਜਿਹੇ ਬੰਦੇ ਆ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਸਿਕਿਉਰਿਟੀਆਂ ਹਟਾਵਾਂਗੇ। ਮਗਰਲੀਆਂ ਸਰਕਾਰਾਂ ਅਗਰ ਗਲਤ ਕੰਮ ਕੀਤਾ ਤੇ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕੀਤਾ, ਪਰ ਪਿਛਲੀਆਂ ਸਰਕਾਰਾਂ ਨੇ ਜਿਹੜਾ ਪੰਜਾਬ ਤੇ ਕਰਜ਼ਾ ਚੜਾਇਆ, ਉਹ 35 ਸਾਲਾਂ 'ਚ 3 ਲੱਖ ਕਰੋੜ ਰੁਪਏ ਕਰਜ਼ਾ ਚੜਿਆ ਵਾ। It started, all this debt rising started from 1985 onwards. ਜਦੋਂ ਮਿਲੀਟੈਂਸੀ ਆਈ ਪੰਜਾਬ 'ਚ, ਉਦੋਂ ਦਾ ਵੱਧ ਰਿਹਾ ਕਰਜ਼ਾ। 35 ਸਾਲਾਂ 'ਚ 3 ਲੱਖ ਕਰੋੜ ਤੇ ਲਗਭਗ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਇਜ਼ਾਫਾ ਇਸ ਨਲਾਇਕ ਸਰਕਾਰ ਨੇ ਕੀਤਾ ਵਾ। ਪਰ ਫਿਰ ਵੀ ਕਹੀ ਜਾਂਦੇ ਅਸੀਂ ਬੜਾ ਵੱਡਾ ਬਦਲਾਅ ਲੈ ਕੇ ਆ ਚੁੱਕੇ ਹਾਂ। ਔਰ ਉਦੋਂ ਪ੍ਰਗਟ ਸਿੰਘ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ, ਸਾਡੇ ਨਾਲ ਕਿੱਕੀ ਢਿੱਲੋਂ ਅਤੇ ਹੋਰ ਕਾਂਗਰਸ ਲੀਡਰਸ ਨੇ। ਮੈਂ ਉਹਨਾਂ ਦੀ ਗੱਲ ਦੀ ਵਜ਼ਾਹਤ ਕਰਦਾ ਵਾਂ। ਬਹੁਤ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ ਪੰਜਾਬ ਦੇ ਵਿੱਚ। ਕੋਈ ਟਵਿੱਟਰ ਤੇ ਬੋਲਦਾ, ਉਹਨੂੰ ਚੱਕ ਲੈਂਦੇ ਨੇ, ਪਰਚੇ ਦਰਜ ਕਰ ਦਿੰਦੇ ਨੇ। ਕੋਈ ਮਾੜਾ ਜਿਹਾ ਕੋਈ YouTube ਤੇ ਬੋਲਦਾ, ਉਹਨੂੰ ਪੰਜਾਬ ਪੁਲਿਸ ਪਰਚੇ ਦਰਜ ਕਰਕੇ ਚੱਕਣ ਲਈ ਚੱਲ ਜਾਂਦੀ। ਕੋਈ ਐਕਟਿਵਿਸਟ ਨਹੀਂ ਛੱਡਿਆ ਪੰਜਾਬ ਦੇ ਵਿੱਚ। ਬਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਵਜ੍ਹਾ ਅਰੈਸਟ ਕੀਤਾ। ਔਰ ਜਿਹੜੇ ਕਾਂਗਰਸ ਲੀਡਰਸ ਦੇ ਵੈਂਡੇਟਾ ਕੀਤਾ ਗਿਆ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਸੀ ਜਾਂ ਓਪੀ ਸੋਨੀ ਸੀ ਜਾਂ ਕਿੱਕੀ ਢਿੱਲੋਂ ਸੀਗਾ ਜਾਂ ਸਾਧੂ ਸਿੰਘ ਧਰਮਸੋਤ, ਤੁਸੀਂ ਦੇਖ ਰਹੇ ਹੋ ਕਿ ਵਨ ਬਾय ਵਨ ਸਾਰੇ ਟੋਟਲ ਜਿਹੜੇ ਕੇਸਿਸ ਉਹ ਕ੍ਰੈਸ਼ ਕਰ ਰਹੇ ਨੇ। ਆਸ਼ੂ ਦੇ ਕੇਸ ਵਿੱਚ, ਭਾਰਤ ਭੂਸ਼ਣ ਆਸ਼ੂ ਦੇ ਕੇਸ ਵਿੱਚ ਦੋ FIRs vigilance ਵੱਲੋਂ ਦਰਜ ਕੀਤੀਆਂ, ਹਾਈ ਕੋਰਟ ਨੇ ਕੁਐਸ਼ ਕੀਤੀਆਂ, and they quashed the FIRs on merit, saying ਕਿ ਪੰਜਾਬ ਦੀ ਸਰਕਾਰ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਹਰਾਸ ਕਰ ਰਹੀ ਹੈ। ਹਰਾਸ ਵਰਡ ਯੂਜ਼ ਕੀਤਾ ਵਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ NDPS ਸਮੇਤ, and this is complete anarchy and complete, I would say, they have turned Punjab into a police state. ਔਰ ਉੱਥੇ ਕੇਜਰੀਵਾਲ ਸਾਹਿਬ ਤੇ ਦੂਜੇ ਜਿਹੜੇ ਨੇ, ਉਹ ਰੋਜ਼ ਚੀਕਾਂ ਮਾਰਦੇ ਨੇ ਕਿ ਬੀਜੇਪੀ ਹਮਾਰੇ ਖਿਲਾਫ ਈਡੀ ਔਰ ਸੀਬੀਆਈ ਦਾ ਦੁਰਇਸਤੇਮਾਲ ਕਰ ਰਹੀ ਹੈ। ਹਾਲਾਂਕਿ ਉਹਨਾਂ ਕੋਲ ਤੱਥ ਬਹੁਤ ਆ, ਜੇਲ੍ਹਾਂ ਵੀ ਕੱਟੀਆਂ ਡੇਢ ਡੇਢ ਸਾਲ, ਪਰ ਉਹਦੇ ਨਾਲੋਂ ਵੱਧ ਤਸ਼ੱਦਦ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਉੱਤੇ ਪੰਜਾਬ ਦੇ ਵਿੱਚ ਕਰ ਰਹੇ ਨੇ। ਲਾਈਕਵਾਈਜ਼ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਚੀਫ ਮਿਨਿਸਟਰ ਹੋਵੇ, ਸਿੱਖ ਹੋਵੇ ਤੇ ਆਪਣੇ ਆਪ ਨੂੰ ਕਹੇ ਕਿ ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਕੁਝ ਹੋ ਜੇ ਪੰਜਾਬ ਦੇ ਲੋਕਾਂ ਦੇ ਨਾਲ, ਇਹਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ। ਸਾਡੇ ਤਿੰਨ ਸਿੱਖ ਨੌਜਵਾਨ ਪੀਲੀਭੀਤ ਵਿੱਚ ਐਨਕਾਊਂਟਰ 'ਚ ਮਾਰੇ ਗਏ ਨੇ ਤਿੰਨ ਨੌਜਵਾਨ, ਔਰ that's a completely doubtful encounter. ਬਹੁਤ ਸਾਰੇ ਐਕਟਿਵਿਸਟ ਨੇ, ਬਹੁਤ ਸਾਰੇ ਇੰਡੀਪੈਂਡੈਂਟ ਮੀਡੀਆ ਨੇ ਇਹ ਗੱਲ ਚੱਕੀ ਆ ਕਿ ਬੇਗੁਨਾਹ ਬੱਚੇ ਸੀ, ਗਰੀਬ ਬੱਚੇ ਸੀ, ਦਿਹਾੜੀਦਾਰ ਸੀਗੇ, ਅੱਤ ਦੇ ਗਰੀਬ ਬੱਚੇ। ਲੇਕਿਨ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਕੋਈ ਓਪੀਨੀਅਨ ਹੀ ਹੈ ਨਹੀਂ ਇਸ ਗੱਲ ਦੇ ਉੱਤੇ ਕਿ ਕੋਈ ਮੈਂ ਇਹਨੂੰ ਮਾੜਾ ਕਵਾਂ ਜਾਂ ਇਹਨੂੰ ਚੰਗਾ ਕਵਾਂ। What sort of a chief minister, what sort of a government have we elected in Punjab? ਔਰ ਇੱਥੇ ਬਸ ਨਹੀਂ, ਜਿਹੜੇ ਇਸ਼ੂਜ਼ ਇੰਟਰਨੈਸ਼ਨਲ ਵੀ ਇਮਰਜ ਹੋਏ ਪਿੱਛੇ, ਮੈਂ ਕਿਸੇ ਦੇ ਗੱਲ ਦੇ ਹੱਕ ਨਾਲ ਉਲਟ ਕਰਦਾ, ਪਰ ਜਦੋਂ ਕੈਨੇਡੀਅਨ ਗਵਰਨਮੈਂਟ ਨੇ ਇਸ਼ੂ ਉਠਾਇਆ ਕਿ ਫੋਰਨ ਸੋਇਲਸ ਉੱਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ, ਇੰਡੀਆ ਦੀ ਏਜੰਸੀਜ਼ ਆਉਂਦੀਆਂ, ਪੰਜਾਬ ਦੇ ਚੀਫ ਮਿਨਿਸਟਰ ਨੂੰ ਖਰੇ ਪਤਾ ਹੀ ਨਹੀਂਗਾ ਜਾਂ ਚੁੱਪ ਬੈਠਾ ਵਾ। ਜੇ ਅਮਰੀਕਨ ਗਵਰਨਮੈਂਟ ਕਹਿੰਦੀ ਆ ਕਿ ਇੱਥੇ ਸਾਡੀ ਸੋਇਲ ਦੇ ਉੱਤੇ ਕਨਸਪੀਰੇਸੀਜ਼ ਹੋ ਰਹੀਆਂ ਤੇ ਬੰਦੇ ਮਾਰਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ, ਸਾਡੇ ਪੰਜਾਬ ਦੇ ਬੰਦੇ ਦਾ ਕੋਈ ਇਹਦੇ ਤੇ ਓਪੀਨੀਅਨ ਹੀ ਹੈ ਨਹੀਂਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਆਪਾਂ ਬਹੁਤ ਸੰਤਾਪ ਹੰਢਾ ਲਿਆ ਵਾ। ਇਲੈਕਸ਼ਨ ਵੇਲੇ ਤੁਸੀਂ ਬਹੁਤ ਕਰਾਰੀ ਹਾਰ ਦਿੱਤੀ ਪਾਰਲੀਮੈਂਟ 'ਚ, ਔਰ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਜ਼ਰੂਰੀ ਆ, ਕਿਉਂਕਿ ਅਦਰਵਾਈਜ਼ ਇਹ ਅਲਟੀਮੇਟਲੀ ਇੱਕ ਡੀਪ ਸਟੇਟ ਦੀਆਂ ਪਾਲਿਸੀਜ਼, ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਐਂਟੀ ਫਾਰਮਰ ਔਰ ਐਂਟੀ ਸਿੱਖ, ਉਹ ਸਾਰੀਆਂ ਬੀਜੇਪੀ ਦੀਆਂ ਪਾਲਿਸੀਜ਼ ਇਹਦੇ ਜ਼ਰੀਏ ਹੋ ਰਹੀਆਂ। ਐਨਐਸਏ ਐਵੇਂ ਨਹੀਂ ਲੱਗਿਆ ਸਾਡੇ ਨੌਜਵਾਨਾਂ ਦੇ ਉੱਤੇ, and no government in recent times ਜਿਹਨੇ ਐਨਐਸਏ ਲਾਇਆ ਹੋਵੇ ਤੇ ਉਹਨੂੰ ਐਕਸਟੈਂਡ ਕੀਤਾ ਹੋਵੇ ਦੁਬਾਰਾ, ਫਿਰ ਸਾਲ ਪੂਰਾ ਹੋਇਆ, ਮੁੜ ਕੇ ਸਾਲ ਲਈ ਹੋਰ ਵਾਸਤੇ ਐਨਐਸਏ ਲਾ ਦਿੱਤੀ ਆ। ਸੋ ਮੈਂ ਇਹ ਸਾਰੀਆਂ ਗੱਲਾਂ ਦੀ ਕੰਡੈਮਨੇਸ਼ਨ ਕਰਨ ਵਾਸਤੇ ਆਇਆ ਸੀ, ਲੇਕਿਨ ਪ੍ਰਾਇਮਰੀਲੀ ਮੇਰਾ ਅੱਜ ਦਾ ਟਾਸਕ ਸੀਗਾ ਸਾਡਾ ਜੋ ਅਸੀਂ ਸੀਬੀਆਈ ਦੀ ਜਾਂਚ ਕਿਸਾਨਾਂ ਦੇ ਸ਼ੋਸ਼ਣ ਤੇ ਮੰਗ ਰਹੇ ਹਾਂ। ਕਿਸਾਨ ਹਤਾਸ਼ ਨੇ, ਕਰਜ਼ਈ ਨੇ, ਆਤਮ ਹੱਤਿਆ ਕਰ ਰਹੇ ਨੇ ਤੇ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੋਰ ਲੁੱਟ ਲਈ ਆ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ। ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਉਹ ਇਹ ਸੀ। ਅਗਰ ਤੁਸੀਂ ਕੋਈ ਸਵਾਲ ਪੁੱਛਣਾ, you welcome.
Khaira ਸਾਹਿਬ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਇਸ ਬਾਰੇ ਕੋਈ ਗੱਲਬਾਤ ਕੀਤੀ ਕਿ ਉਹਨਾਂ ਨਾਲ ਮਿਲ ਕੇ ਤੁਸੀਂ ਇਹ ਗੱਲਬਾਤ ਕਰੋਗੇ?
ਦੇਖੋ, ਇਸ ਤਰ੍ਹਾਂ ਵਾ ਕਿ ਅਸੀਂ ਸਭ ਤੋਂ ਸ਼ੁਰੂਆਤ ਵਿੱਚ ਮੈਂ ਡੱਲੇਵਾਲ ਸਾਹਿਬ ਨੂੰ ਮਿਲਣ ਗਿਆ ਸੀਗਾ। ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਕਿਸਾਨ ਜਥੇਬੰਦੀਆਂ, ਪਹਿਲੀ ਗੱਲ ਤਾਂ ਡੱਲੇਵਾਲ ਸਾਹਿਬ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਕੋਈ ਉਹਨਾਂ ਨਾਲ ਲੰਬਾ ਵਾਰਤਾਲਾਪ ਕਰ ਸਕੀਏ। ਜਿੰਨੇ ਵੀ ਲੋਕ ਜਾਂਦੇ ਨੇ ਉਹ ਚਿੰਤਿਤ ਨੇ, ਹਜ਼ਾਰਾਂ ਗਏ, ਲੱਖਾਂ ਗਏ ਉਹਨਾਂ ਨਾਲ। ਅਸੀਂ ਇਹ ਰਿਪੀਟਡਲੀ ਕਹਿ ਰਹੀ ਕਾਂਗਰਸ ਪਾਰਟੀ ਕਿ ਜਿਹੜਾ ਵੀ ਸੰਘਰਸ਼, ਚਾਹੇ ਉਹ ਕਿਸਾਨ ਜਥੇਬੰਦੀਆਂ ਐਸਕੇਐਮ ਦੇ ਸ਼ਕਲ ਵਿੱਚ ਕਰਦੀਆਂ ਨੇ ਜਾਂ ਉਹ ਕਿਸੇ ਤਰ੍ਹਾਂ ਦਾ ਕਰਦੇ ਆ, ਸਾਡਾ ਉਹਨਾਂ ਨੂੰ ਪੂਰਾ ਸਮਰਥਨ ਹੈ। ਪਿੱਛੇ ਉਹਨਾਂ ਨੇ ਪੰਜਾਬ ਬੰਦ ਕੀਤਾ ਤਾਂ ਸਾਡੀ ਪਾਰਟੀ ਨੇ ਉਹਨਾਂ ਦਾ ਪੂਰਾ ਸਮਰਥਨ ਕੀਤਾ ਸੀ।
खैरा साहब, चंडीगढ़ के एडवाइजर की पोस्ट को हटा दिया गया, उसे आप कैसे देखते हैं?
ਚੰਡੀਗੜ੍ਹ ਤਾਂ ਸਾਡੇ ਤੋਂ ਪਹਿਲਾਂ ਹੀ ਇਹਨਾਂ ਨੇ ਖੋਹ ਲਿਆ ਹੋਇਆ ਜੀ। ਪਹਿਲਾਂ ਤਾਂ ਜਿਹੜਾ at the time of formation of Punjab, it was robbed from Punjab and this it was shared as a capital with Haryana. ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਹਰਿਆਣਾ ਨੂੰ ਵਿਧਾਨ ਸਭਾ ਦੇ ਵਾਸਤੇ ਜਗ੍ਹਾ ਦੇਣੀ ਕੇਂਦਰ ਸਰਕਾਰ ਵੱਲੋਂ, it shows ਕਿ ਉਹ ਡਿਸਕ੍ਰਿਮੀਨੇਟਰੀ ਆ। ਔਰ ਇੱਥੇ ਬਸ ਨਹੀਂ, ਸਾਡਾ ਜਿਹੜਾ 60-40 ਰੇਸ਼ੋ ਹੁੰਦਾ ਸੀ, Punjab always had an upper hand in the services in Chandigarh, that has been turned upside down. ਹੁਣ ਮੇਰਾ ਖਿਆਲ ਹੈ ਕਿ 70% ਹਰਿਆਣੇ ਦੇ ਅਫਸਰ ਨੇ ਤੇ 30% ਪੰਜਾਬ ਦੇ ਰਹਿ ਗਏ ਨੇ। ਸੋ ਪੰਜਾਬ ਚੰਡੀਗੜ੍ਹ ਦਾ, ਚੰਡੀਗੜ੍ਹ ਪੰਜਾਬ ਦਾ ਹੈ। It will continue because this city beautiful <coughs> was built by Pratap Singh Kairon, was built by Punjab like the Bhakra Dam. But we have been robbed of our rights. We have also been robbed of the rights of Bhakra Dam, likewise Chandigarh also. And ਅਗਰ ਤੁਸੀਂ ਕਹਿ ਰਹੇ ਕਿ ਐਡਵਾਈਜ਼ਰ ਦੀ ਪੋਸਟ, ਇਹਦੇ ਪਿੱਛੇ ਵੀ ਕੋਈ ਨਾ ਕੋਈ ਉਹਨਾਂ ਦੀ ਚਾਲ ਹੋਊਗੀ to give more powers to the governor, who is an agent or a hand-picked man of the BJP central government.
So one more question.
<coughs> Sorry.
So the center has given a green flag for the memorial of Pranab Mukherjee. How does Congress see to that end?
Pardon?
Sir, the BJP government has given a green flag for the memorial of
See, we have no issues if the government is giving due respect to people who have served this country in high positions, whether it is Pranab Mukherjee. But then why have they not allotted the same space or a memorial for Dr. Manmohan Singh ji? He is a world-renowned economist and who took India much forward than what we are seeing in today's regime, the kind of growth that happened for India during the tenure of Dr. Manmohan Singh. He should also be given a decent, appropriate place for a memorial.
ਅੱਛਾ, ਖਹਿਰਾ ਸਾਹਿਬ, ਤੁਸੀਂ ਸੀਰੀਅਸਨੈਸ ਦੀ ਗੱਲ ਕੀਤੀ ਕਿ ਸੀਰੀਅਸ ਹੈ, ਕੁਝ ਨਹੀਂ ਹੋਇਆ। ਪਿਛਲੇ ਪੂਰੇ ਸਾਲ ਦੇ ਵਿੱਚ ਸਿਰਫ ਪੰਜ ਕੈਬਨਿਟ ਮੀਟਿੰਗਸ ਹੁੰਦੀਆਂ ਨੇ। ਪਾਲਿਸੀ ਮੈਟਰ ਦੇ ਉੱਤੇ ਕੈਬਨਿਟ ਹੋਣੀਆਂ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਹ ਸਾਲ ਨਵਾਂ ਸਾਲ ਹੋ ਗਿਆ, ਹਫਤਾ ਪੂਰਾ ਲੰਘ ਗਿਆ, ਹਾਲੇ ਤੱਕ ਮੀਟਿੰਗ ਸੈਕਟਰੀਏਟ ਨਹੀਂ ਗਏ।
ਦੇਖੋ, ਗੱਲ ਉੱਥੇ ਆ ਗਈ ਨਾ, ਗੱਲ ਉੱਥੇ ਆ ਗਈ ਨਾ। ਦੇਖੋ, ਇੱਕ ਬੇਸਿਕ ਇਹਨਾਂ ਨੇ ਨਾਰਾ ਲਾਇਆ ਸੀ ਪੰਜਾਬ 'ਚ ਕਿ ਅਸੀਂ ਬਦਲਾਅ ਲੈ ਕੇ ਆਉਣਾ। ਬਦਲਾਅ ਹੁੰਦਾ ਚੇਂਜ ਫॉर the better, ਅਸੀਂ ਚੰਗੇ ਵਾਸਤੇ ਪੰਜਾਬ ਨੂੰ ਲੈ ਕੇ ਆਵਾਂਗੇ। ਲੇਕਿਨ ਇਹਨਾਂ ਦਾ ਸਾਰਾ ਬਦਲਾਅ ਉਹ ਨਿਘਾਰ ਵੱਲ ਨੂੰ ਆ। ਤੁਸੀਂ ਕੈਬਨਿਟ ਮੀਟਿੰਗਸ ਦੀ ਗੱਲ ਕੀਤੀ ਆ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੰਜਾਬ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਿੰਡਾਂ ਦੀਆਂ ਪੰਚਾਇਤਾਂ 'ਚ ਬੈਠ ਕੇ ਦਰਖਤਾਂ ਦੇ ਥੱਲੇ ਪੰਜਾਬ ਦੀ ਕੈਬਨਿਟ ਫੈਸਲਾ ਕਰਿਆ ਕਰੇ, ਲੱਭਾ ਹੀ ਨਹੀਂ ਮੁੜ ਕੇ। ਔਰ ਇੰਨੀ ਕੈਬਨਿਟ ਮੀਟਿੰਗਸ ਦਾ ਘੱਟ ਹੋਣਾ, it also shows they have no agenda at all, they have no money at all. ਪਿੰਡਾਂ ਦੀਆਂ ਸਾਰੀਆਂ ਪੇਂਡੂ ਸੜਕਾਂ ਟੁੱਟੀਆਂ ਪਈਆਂ ਨੇ, link roads, they have no money at all for that. ਸਕੂਲਾਂ ਦੀ ਹਾਲਤ ਮਾੜੀ ਆ, ਹਸਪੀਟਲਸ ਦੀ ਹਾਲਤ ਮਾੜੀ ਆ। ਇਸ ਕਰਕੇ ਇਹਨਾਂ ਦੇ ਜੋ ਇਹਨਾਂ ਨੇ ਕਿਹਾ ਉਹਦੇ ਉਲਟ ਕੰਮ ਕੀਤਾ ਵਾ ਔਰ ਪੈਸੇ ਕਮਾਉਣ ਤੇ ਲੱਗੇ ਹੋਏ ਨੇ। ਮੈਂ ਪਹਿਲਾਂ ਕਿਹਾ ਕਟਾਰੂ ਚੱਕ, ਇੰਨੇ ਸੰਗੀਨ ਇਲਜ਼ਾਮ ਕਾਂਗਰਸ ਦੇ ਦੂਜੇ ਐਕਟਿਵਿਸਟਾਂ ਨੂੰ ਫੜਦੇ ਨੇ ਸਾਰਿਆਂ ਨੂੰ, what about Kataru ਚੱਕ? ਉਹਦੀ ਅੱਜ ਵੀ ਵੀਡੀਓ ਸਾਹਮਣੇ ਪਈ ਪਬਲਿਕ ਡੋਮੇਨ ਦੇ ਵਿੱਚ।
ਉਹਦੇ ਤੇ ਕੋਈ ਐਕਸ਼ਨ ਨਹੀਂ, ਕਿਉਂਕਿ ਮਨੀ ਬੈਗਸ ਨੇ ਇਹ ਸਾਰੇ। ਇਹ ਦਿੱਲੀ ਦੇ ਉਹਨਾਂ ਨੂੰ ਪੈਸੇ ਦੇਣ ਵਾਲੀਆਂ ਪਾਰਟੀਆਂ ਨੇ। ਜਿੰਨੇ ਆ ਮਿਨਿਸਟਰਸ ਬਣਾਏ ਨੇ ਭਗਵੰਤ ਮਾਨ ਨੂੰ, ਬਾਅਦ 'ਚ ਪਤਾ ਲੱਗਦਾ ਮਿਨਿਸਟਰ ਉੱਤੋਂ ਬਣ ਜਾਂਦੇ ਨੇ। ਜਿੰਨੇ ਵੀ ਚੁਣਦੇ ਨੇ, ਉਹ ਦੇਖਦੇ ਨੇ ਕਿ ਮਾਈਨਿੰਗ ਚੋਂ ਸਾਨੂੰ ਕਿਹੜਾ ਕਮਾ ਕੇ ਦਊਗਾ, ਸਾਨੂੰ ਸ਼ਰਾਬ ਦੇ ਠੇਕਿਆਂ ਚੋਂ ਕਿਹੜਾ ਕਮਾ ਕੇ ਦਊਗਾ, ਸਾਨੂੰ ਪੰਚਾਇਤਾਂ ਦੀਆਂ ਜ਼ਮੀਨਾਂ ਚੋਂ ਕਿਹੜਾ ਠੇਕਾ ਆ। ਅੱਛਾ, ਪੰਚਾਇਤ ਦੀਆਂ ਜ਼ਮੀਨਾਂ ਦਾ ਕਿੱਥੇ ਗਿਆ ਜੀ ਵੇਰਵਾ ਪੁੱਛੋ। ਜਿਹੜੀ ਡਰਾਈਵ ਸ਼ੁਰੂ ਕੀਤੀ ਸੀ, ਪੰਚਾਇਤ ਦੀਆਂ ਜ਼ਮੀਨਾਂ ਠੁੱਸ ਹੋ ਗਈ ਕੰਪਲੀਟਲੀ। ਕਿੰਨੀਆਂ ਹੋਰ ਗੱਲਾਂ ਇਹਨਾਂ ਦੀਆਂ ਠੁੱਸ ਹੋ ਗਈਆਂ, ਮੁੜ ਕੇ ਇਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ, ਮੁੜ ਕੇ ਉਸ ਗੱਲ ਦਾ ਨਾਮ ਹੀ ਨਹੀਂ ਲਿਆ ਜਿਹੜਾ ਕਹਿੰਦੇ ਸੀ ਅਸੀਂ ਬਹੁਤ ਵੱਡੀ ਬਦਲਾਅ ਲੈ ਕੇ ਆ ਰਹੇ ਹਾਂ ਜੀ, ਇਹ ਕੀਤਾ, ਉਹ ਕੀਤਾ। ਔਰ ਜਿਹੜਾ ਪੈਸੇ ਬਚਾਉਣ ਦੀ ਗੱਲ ਕਰਦੇ ਸੀਗੇ, ਜਿੰਨਾ ਪੈਸਾ ਇਹਨਾਂ ਨੇ ਖੱਜਲ ਖੁਆਰ ਕੀਤਾ ਆ ਦੇਸ਼ ਭਰ ਵਿੱਚ ਐਡਸ ਦੇ ਕੇ, ਦੇਸ਼ ਭਰ ਵਿੱਚ ਸਾਡਾ ਜਹਾਜ਼ ਤੇ ਹੈਲੀਕਾਪਟਰ ਘੁਮਾ ਕੇ, ਇੰਨਾ ਤਾਂ ਕਦੀ ਕਿਸੇ ਪਿਛਲੇ ਸਰਕਾਰ ਨੇ ਕੀਤਾ ਨਹੀਂ ਸੀਗਾ। ਸੋ ਮੇਰੇ ਹਿਸਾਬ ਦੇ ਨਾਲ Aam Aadmi Party has completely failed on all fronts ਔਰ ਇਹ ਹੁਣ ਸਿਰਫ ਗੱਲਾਂ ਬਾਤਾਂ ਨਾਲ ਤੇ ਇਸ਼ਤਿਹਾਰਾਂ ਨਾਲ ਤੇ ਬੋਰਡਾਂ ਨਾਲ। ਪੰਜਾਬ ਦੇ ਵਿੱਚ ਇੱਕ ਦਿਨ ਮੈਂ ਲੰਘ ਰਿਹਾ ਸੀ, ਇੱਥੇ ਬੋਰਡ ਲੱਗਿਆ ਸੀਗਾ, 75,000 ਕਰੋੜ ਰੁਪਏ ਦਾ ਨਿਵੇਸ਼। ਕਿੱਥੇ ਆ? ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਕਿਤੇ ਨਿਵੇਸ਼ ਦੇਖਿਆ ਪੰਜਾਬ ਦੇ ਵਿੱਚ? ਸਾਡੇ ਇੰਡਸਟਰੀਲਿਸਟ ਆ ਮਾਲਵੇ ਦੇ, ਥੋੜੇ ਦਿਨ ਪਹਿਲਾਂ ਮਲੇਰਕੋਟਲੇ ਦੀ ਕੰਪਲੀਟ ਐਗਰੀਕਲਚਰ ਇੰਡਸਟਰੀ ਨੇ ਇੱਕ ਮੀਟਿੰਗ ਕੀਤੀ। ਉਹਨਾਂ ਨੇ ਵਾਰਨ ਕੀਤਾ ਸਰਕਾਰ ਨੂੰ ਕਿ ਜੇ ਸਾਨੂੰ ਤੁਸੀਂ ਚੰਗਾ ਵਾਤਾਵਰਨ ਪੈਦਾ ਕਰਕੇ ਨਹੀਂ ਦੋਗੇ, ਅਸੀਂ ਆਪਣੀਆਂ ਜਿਹੜੀਆਂ ਐਕਸਪੈਂਸ਼ਨ ਯੂਨਿਟਸ ਆ ਨਵੀਆਂ, ਉਹ ਸਾਰੀਆਂ ਅਸੀਂ ਪੰਜਾਬ ਤੋਂ ਬਾਹਰ ਲੈ ਜਾਵਾਂਗੇ। ਇਹ ਕਹੀ ਜਾਂਦੇ 75,000 ਕਰੋੜ ਰੁਪਏ ਦਾ ਨਿਵੇਸ਼ ਹੋ ਗਿਆ। ਸਾਡੇ ਇੰਡਸਟਰੀਜ਼ ਜਾ ਕੇ ਜਿਹੜੇ ਯੂਪੀ ਦੇ ਚੀਫ ਮਿਨਿਸਟਰ ਆ ਮਿਸਟਰ ਯੋਗੀ, ਉਹਦੇ ਨਾਲ ਮੀਟਿੰਗਾਂ ਕਰਕੇ ਵੱਡੇ ਵੱਡੇ ਜਿਹੜੇ ਲੁਧਿਆਣੇ ਦੇ ਓਸਵਾਲ ਟਾਈਪਸ ਵੱਡੇ, ਉਹ ਸਾਰੇ ਉੱਥੇ ਜਾ ਕੇ ਕਹਿੰਦੇ ਸਾਨੂੰ ਪ੍ਰੋਜੈਕਟਸ ਵਾਸਤੇ ਜਗ੍ਹਾ ਦਿਓ। ਇਹ ਕਹੀ ਜਾਂਦੇ ਨੇ ਕਿ 75,000 ਕਰੋੜ ਰੁਪਏ ਦਾ ਨਿਵੇਸ਼ ਆ ਗਿਆ ਵਾ। ਸੋ ਕਾਗਜ਼ਾਂ 'ਚ ਸਭ ਕੁਝ ਹੋ ਰਿਹਾ ਵਾ, ਲਫ਼ਜ਼ਾਂ ਵਿੱਚ ਹੋ ਰਿਹਾ, ਜਿਵੇਂ ਕਿ ਕਿਸਾਨਾਂ ਦੀ ਲਫ਼ਜ਼ਾਂ ਦੇ ਵਿੱਚ ਹਮਾਇਤ ਹੋ ਰਹੀ ਆ, ਪਰ ਜ਼ਮੀਨ ਤੇ ਗਰਾਊਂਡ ਤੇ ਜਿਹੜੀ ਅਸਲ ਰਿਐਲਿਟੀ ਤੇ ਹਕੀਕਤ ਹੈ, ਉਹ ਬਿਲਕੁਲ ਪੰਜਾਬ ਜਿਹੜਾ ਵਾ ਉਹ ਇਸ ਵਕਤ ਬੜੇ ਨਾਜ਼ੁਕ ਹਾਲਾਤਾਂ 'ਚੋਂ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਇੰਨਾ ਲਾਅ ਐਂਡ ਆਰਡਰ ਖਰਾਬ ਹੈ, ਇੰਨੀਆਂ ਚੋਰੀਆਂ, ਲੁੱਟਾਂ, waylaying, criminal activities. ਔਰ ਮੈਂ ਭੁੱਲ ਚੱਲਿਆ ਸੀਗਾ, ਜਿਹੜਾ ਇੱਕ ਡੀਐਸਪੀ ਸਸਪੈਂਡ ਕੀਤਾ on this issue of